ਵਿਊਅਰਸ, ਬਹੁਤ ਬਹੁਤ ਸਵਾਗਤ ਹੈ ਤੁਹਾਡਾ S M Z news channel ਦੇ ਵਿੱਚ। ਅੱਜ ਅਸੀਂ ਇੰਟਰਨੈਸ਼ਨਲ ਲੈਵਲ, ਵਿਸ਼ਵ ਪੱਧਰ ਅਤੇ ਕੌਮੀ ਲੈਵਲ, ਨੈਸ਼ਨਲ ਲੈਵਲ ਔਰ ਸੂਬਾਈ ਲੈਵਲ ਦੇ ਇਸ਼ੂਜ਼ ਦੇ ਉੱਤੇ ਅ, ਗੱਲ ਕਰਾਂਗੇ। ਸਾਡੇ ਨਾਲ ਐਡੀਟਰ ਇਨ ਚੀਫ ਬੀਕੇ ਬਵੇਜਾ ਸਾਹਿਬ ਹੈਗੇ। ਇਹਨਾਂ ਤੋਂ ਵੱਖ-ਵੱਖ ਮੁੱਦਿਆਂ ਬਾਰੇ ਇਹ ਆਪਣਾ ਗਿਆਨ ਲਵਾਂਗੇ ਕਿ ਔਰ ਇਹਨਾਂ ਦਾ ਇੱਕ ਐਕਸਪਰਟ ਓਪੀਨੀਅਨ ਲਵਾਂਗੇ ਕਿ ਜਿਹੜੇ ਔਨ ਗੋਇੰਗ ਜਵਲੰਤ ਮੁੱਦੇ ਹੈਗੇ ਆ, ਉਹਨਾਂ ਦੇ ਬਾਰੇ ਇਹਨਾਂ ਦਾ ਕੀ ਮੰਨਣਾ ਹੈਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਅ, ਡੋਨਲਡ ਟਰੰਪ ਸਾਹਿਬ ਦੇ ਕਈ ਫੈਸਲਿਆਂ ਦੀ। ਹਰ ਰੋਜ਼ ਟਰੰਪ ਸਾਹਿਬ ਕਿਸੇ ਨਾ ਕਿਸੇ ਖਬਰ ਨੂੰ ਲੈ ਕੇ, ਕਿਸੇ ਨਾ ਕਿਸੇ ਆਪਣੇ ਐਗਜ਼ੈਕਟਿਵ ਆਰਡਰ ਨੂੰ ਲੈ ਕੇ ਖਬਰਾਂ 'ਚ ਬਣੇ ਰਹਿੰਦੇ ਹੈਗੇ ਆ, ਜਿਹਦਾ ਇੰਡੀਆ ਤੇ ਹੋਰ ਆਪਣੇ ਜਿਹੜੇ ਜਿਵੇਂ ਆਪਣੇ ਪੰਜਾਬੀ ਡਾਇਸਪੋਰਾ ਹੈਗਾ, ਉੱਥੇ ਲੱਖਾਂ ਦੀ ਗਿਣਤੀ 'ਚ ਪੰਜਾਬੀ ਲੋਕ ਵੀ ਹੈਗੇ ਆ। ਹੁਣ ਰੀਸੈਂਟਲੀ ਇਹਨਾਂ ਨੇ ਇੱਕ ਐਗਜ਼ੀਕਿਊਟਿਵ ਆਰਡਰ ਜਾਰੀ ਕੀਤਾ ਹੈ ਕਿ ਆਪਣੀ ਉੱਥੇ ਡੇਢ ਲੱਖ ਤੋਂ ਵੱਧ ਪੰਜਾਬੀ ਜਿਹੜੇ ਲੋਕ ਹੈਗੇ, ਟਰੱਕਿੰਗ ਦੇ ਬਿਜ਼ਨਸ ਹੈਗੇ, ਕਮਰਸ਼ੀਅਲ ਟਰੱਕਿੰਗ ਦੇ ਬਿਜ਼ਨਸ ਹੈਗੇ ਆ। ਉਹ ਟਰੱਕਿੰਗ ਟਰੱਕਿੰਗ ਦਾ ਕੰਮ ਨਾ ਤਾਂ ਕਰਨਾ ਆਸਾਨ ਹੈ, ਨਾ ਹੀ ਟਰੱਕ ਖਰੀਦਣਾ ਆਸਾਨ ਹੈ। ਔਰ ਕਿਉਂਕਿ ਇਹ ਟਰੱਕ ਖਰੀਦਣਾ ਔਰ ਉਹਦੇ ਲਾਇਸੈਂਸ ਲੈਣੇ ਬਹੁਤ ਵੱਡਾ ਮਹਿੰਗਾ ਕੰਮ ਮੰਨਿਆ ਜਾਂਦਾ, ਉਹ ਪ੍ਰੋਫਿਟੇਬਿਲਟੀ ਵਾਲਾ ਕੰਮ ਵੀ ਮੰਨਿਆ ਜਾਂਦਾ। ਔਰ ਜ਼ਿਆਦਾਤਰ ਜਿਹੜੇ Punjab ਔਰ ਨਾਰਦਰਨ ਇੰਡੀਆ ਦੇ ਖਿੱਤੇ ਦੇ ਵਿੱਚੋਂ ਪੇਂਡੂ ਬੈਕਗ੍ਰਾਉਂਡ ਦੇ ਲੋਕ ਜ਼ਿਆਦਾ ਟਰੱਕਿੰਗ ਦੇ ਬਿਜ਼ਨਸ 'ਚ ਹੈਗੇ ਆ, ਕੰਮ 'ਚ ਹੈਗੇ ਆ। ਸੋ ਇਹਨਾਂ ਵੱਲੋਂ ਇੱਕ ਆਰਡਰ ਜਾਰੀ ਕੀਤਾ ਗਿਆ ਕਿ ਜੇ ਅਮਰੀਕਾ ਦੇ ਵਿੱਚ ਸਾਡੇ ਜਿਹੜੇ ਪੰਜਾਬੀਆਂ ਦੀ ਜਿਹੜੀ ਇੱਥੇ ਟਰੱਕ ਚਲਾਉਣ ਵਾਲਿਆਂ ਦੀ ਪ੍ਰੋਫੀਸ਼ੀਐਂਸੀ, ਮਹਾਰਤ ਅੰਗਰੇਜ਼ੀ ਭਾਸ਼ਾ 'ਚ ਨਹੀਂ ਹੋਏਗੀ, ਤਾਂ ਉਹਨਾਂ ਦੇ ਜਿਹੜੇ ਲਾਇਸੈਂਸਾਂ ਤੇ ਖਤਰੇ ਪੈ ਸਕਦੇ ਆ। ਇਸ ਟੌਪਿਕ ਦੇ ਉੱਤੇ ਬਵੇਜਾ ਸਾਹਿਬ ਤੋਂ ਜਾਨਣਾ ਚਾਹਾਂਗੇ, ਕਿਸ ਕਿਸਮ ਦਾ ਜਿਹੜਾ ਪ੍ਰਭਾਵ ਪੰਜਾਬੀ ਟਰੱਕਰਸ ਦੇ ਉੱਤੇ ਪੈ ਸਕਦਾ ਹੈ, ਉਹ ਬਵੇਜਾ ਸਾਹਿਬ ਤੋਂ ਹੀ ਜਾਨਣਾ ਚਾਹਾਂਗੇ। ਕਾਈਂਡਲੀ ਬਵੇਜਾ ਸਾਹਿਬ, ਪਲੀਜ਼ ਤੁਸੀਂ ਜਰਾ ਤਫਸੀਲ ਨਾਲ ਦੱਸੋ।
ਨਮਸਕਾਰ ਜੀ। ਸਭ ਤੋਂ ਪਹਿਲਾਂ ਜਿਹੜਾ ਰੇਸ਼ ਜੀ, ਤੁਸੀਂ ਜਿੱਦਾਂ ਕਿਹਾ ਹੈ ਕਿ ਯੂ ਐਸ ਏ ਗਵਰਨਮੈਂਟ ਨੇ, ਟਰੰਪ ਸਾਹਿਬ ਨੇ, ਜਿਵੇਂ ਕਿ ਰੋਜ਼ ਹੀ ਆਪਾਂ ਦੇਖਦੇ ਹਾਂ ਨਵੇਂ ਤੋਂ ਨਵੇਂ ਫਰਮਾਨ ਨਿਕਲ ਕੇ ਆ ਰਹੇ ਆ, ਉਹਨਾਂ ਫਰਮਾਨਾਂ ਦੇ ਵਿੱਚੋਂ ਜਿਹੜੇ ਪੰਜਾਬੀਆਂ ਦੇ ਇੱਕ ਬਹੁਤ ਵੱਡੀ ਮਾਰ ਮਾਰੀ ਉਹਨਾਂ ਨੇ, ਜਿਹੜੇ ਕਿ ਟਰੱਕਰਸ ਹੈਗੇ, ਜਿਹੜੇ ਕਮਰਸ਼ੀਅਲ ਟਰੱਕ ਚਲਾਉਣ ਵਾਲੇ ਡਰਾਈਵਰਸ ਨੇ ਜਿਹੜੇ ਉੱਥੇ ਦੇ ਡਰਾਈਵਰਾਂ ਦੇ ਉੱਤੇ ਉਹਨਾਂ ਨੇ ਇੱਕ, ਜਿਵੇਂ ਆਪਣੇ ਇੱਥੇ ਅਮ, ਭਾਰਤ ਦੇ ਹਿਸਾਬ ਨਾਲ ਚੱਲੀਏ ਤਾਂ ਜਿਵੇਂ ਹਰ ਦੇਸ਼ ਦੀ ਆਪਣੀ ਲੈਂਗੁਏਜ ਹੁੰਦੀ ਹੈ, ਉਹਨਾਂ ਨੇ ਕਿਹਾ ਵੀ ਸਾਡੇ ਦੇਸ਼ ਦੀ ਜਿਹੜੀ ਲੈਂਗੁਏਜ ਹੈਗੀ ਹੈ, ਇੰਗਲਿਸ਼ ਹੈਗੀ ਹੈ, ਤੇ ਉਹ ਜਿਹੜੀ ਇੰਗਲਿਸ਼ ਹੈ ਉਹਨਾਂ ਨੇ ਉੱਥੇ ਕੰਪਲਸਰੀ ਕਰ ਦਿੱਤੀ ਗਈ ਹੈ। ਕਿ ਕੰਪਲਸਰੀ ਦਾ ਮਤਲਬ ਹੈ ਕਿ ਉਹ ਕਹਿੰਦੇ ਵੀ ਭਾਵੇਂ ਟਰੱਕ ਡਰਾਈਵਰ ਹੈ, ਭਾਵੇਂ ਟਰੱਕ ਡਰਾਈਵਰ ਤੋਂ ਇਲਾਵਾ ਕੋਈ ਹੋਰ ਬੰਦਾ ਹੈ, ਉਹਨੂੰ ਇੰਗਲਿਸ਼ ਆਣੀ ਬੜੀ ਜ਼ਰੂਰੀ ਹੈ। ਉਹ ਇੰਗਲਿਸ਼ ਬੜੀ ਕੰਪਲਸਰੀ ਹੈ ਉਹਦੇ ਵਾਸਤੇ। ਔਰ ਉਹ ਉਹਨਾਂ ਦਾ ਕਹਿਣਾ ਵੀ ਇਹ ਹੈਗਾ ਕਿ ਇਹ ਜਿਹੜੀ ਕੰਪਲਸਰੀ ਸਾਡੀ ਇੰਗਲਿਸ਼ ਕਰਨ ਦਾ ਮਤਲਬ ਇਹ ਹੈਗਾ ਕਿ ਜਿੰਨੀ ਕਿ ਕੱਲ੍ਹ ਨੂੰ ਕੋਈ ਆਪਦਾ ਆਉਂਦੀ ਹੈ, ਕੁਛ ਆਉਂਦਾ ਹੈ, ਤੇ ਅਸੀਂ ਜਿਵੇਂ ਨਾਲ ਦੀ ਨਾਲ ਸਾਡੇ ਹਰ ਡਿਪਾਰਟਮੈਂਟ, ਜਿਵੇਂ ਡਿਜ਼ਾਸਟਰ ਡਿਪਾਰਟਮੈਂਟ, ਹਰ ਡਿਪਾਰਟਮੈਂਟ ਵਾਲੇ ਦੋ ਦੋ ਘੰਟੇ ਬਾਅਦ ਉੱਥੇ ਇਹਨਾਂ ਨੂੰ ਮੈਸੇਜ ਉੱਥੇ ਡਿਲੀਵਰ ਕਰਦੇ ਨੇ ਕਿ ਭਾਈ ਆਉਣ ਵਾਲੇ ਫਿਊਚਰ ਦੇ ਵਿੱਚ ਦੋ ਘੰਟੇ 'ਚ ਇਹ ਆਉਣ ਵਾਲਾ ਹੈ। ਉੱਥੇ ਜਿਵੇਂ ਕਿ ਬੀਤੇ ਦਿਨੀ ਉੱਥੇ ਲਾਸ ਵੇਗਾਸ ਵਿੱਚ ਜਿਵੇਂ ਅੱਗ ਲੱਗ ਗਈ ਸੀ ਜਾਂ ਕੋਈ ਉੱਥੇ ਇਹੋ ਜਿਹੇ ਇਨਸੀਡੈਂਟ ਹੁੰਦੇ ਨੇ ਜੋ as a act of God ਹੁੰਦੇ ਨੇ ਜਾਂ ਆਪਾਂ ਨੈਚੁਰਲ ਜੋ ਕਹਿੰਦੇ ਨੇਚਰ ਦੇ, ਤੇ ਉਹ ਜਿਹੜੀ ਸੂਚਨਾਵਾਂ ਨੇ ਜਿਹੜੀਆਂ, ਉਹ ਅਸੀਂ ਕਿਸ ਤਰ੍ਹਾਂ ਇਹਨਾਂ ਤੱਕ ਪਹੁੰਚਾਈਏ, ਤੇ ਇਹਨਾਂ ਨੇ ਉਸ ਕਰਕੇ ਕੰਪਲਸਰੀ ਕਰ ਦਿੱਤਾ ਹੈ।
ਤੇ ਨਾਲ ਦੀ ਨਾਲ ਜਿਹੜੇ ਆਪਣੇ ਪੰਜਾਬੀ ਟਰੱਕ ਡਰਾਈਵਰ ਜਿਹੜੇ ਹੈਗੇ ਨੇ ਉੱਥੇ, ਟਰੱਕ ਡਰਾਈਵਰ ਭਰਾ ਨੇ, ਉਹਨਾਂ ਨੇ ਵੀ ਅੱਗੋਂ ਇਹਦੇ ਉੱਤੇ ਇੱਕ ਸੰਗਿਆਨ ਲਿਆ ਕਿ ਉਹਨਾਂ ਨੇ ਕਿਹਾ ਕਿ ਭਾਈ ਅਸੀਂ ਵੀ ਇਹਦੇ ਬਾਬਤ, ਅਸੀਂ ਦੇਖੋ ਅੱਜ ਟਰੱਕ ਡਰਾਈਵਰ ਬਣੇ ਆ ਤੇ ਕੋਈ ਨਾ ਕੋਈ ਇਹ ਤਾਂ ਹੈ ਨਹੀਂ ਵੀ ਸਿੱਧਾ ਟਰੱਕ ਚਲਾਉਣ ਲੱਗ ਗਏ ਆ। ਸਾਨੂੰ ਜੋ ਇੱਥੇ ਦੇ ਨੋਰਮਸ ਹੈਗੇ ਅਸੀਂ ਪੂਰੇ ਕਰਕੇ, ਈਵਨ ਇੱਥੇ ਪ੍ਰੈਕਟੀਕਲੀ ਜਾਂ ਥਿਓਰੇਟੀਕਲੀ ਸਾਰਾ ਕੁਝ ਪਾਸ ਕਰਕੇ ਡਰਾਈਵਿੰਗ ਲਾਇਸੈਂਸ ਮਿਲਦਾ ਹੈ। ਉਹ ਸਾਰੀਆਂ ਚੀਜ਼ਾਂ ਅਸੀਂ ਪਾਸ, ਜੋ ਜੋ ਡਰਾਈਵਿੰਗ ਦੇ ਨਿਯਮ ਨੇ, because of ਵੀ ਅਸੀਂ ਡਰਾਈਵਿੰਗ ਰੋਡ ਰੂਲਸ ਨੇ, ਉਹ ਅਸੀਂ ਆਲਰੇਡੀ ਸਾਰੇ ਜਾਣਦੇ ਹਾਂ ਵੀ ਪਿੱਛੇ ਕਿੱਦਾਂ ਜਾਣਾ, ਅੱਗੇ ਕਿਵੇਂ ਜਾਣਾ, ਸਾਈਡ ਕਿੱਦਾਂ ਮੋੜਨੀ, ਕਿੱਦਾਂ ਕਰਨਾ। ਔਰ ਇਹ ਸਾਰੀਆਂ ਚੀਜ਼ਾਂ ਸਾਡੇ ਲਈ ਬੜੀਆਂ ਨਾਰਮਲ ਜਿਹੀ ਹੈਗੀਆਂ ਜਿਹੜੀਆਂ ਅਸੀਂ ਪਾਸ ਕਰ ਚੁੱਕੇ ਹਾਂ। ਬਟ ਉਹ ਉਹਨਾਂ ਨੇ ਡਾਇਰੈਕਟਲੀ ਸਿੱਧੇ ਸਿੱਧੇ ਤੌਰ ਤੇ ਕਿਹਾ ਕਿ ਪਹਿਲਾਂ ਅਸੀਂ ਉੱਥੇ ਦੇ ਜਿਹੜੇ ਐਮਪੀਜ਼ ਨੇ ਸਰਕਾਰ ਦੇ, ਉਹਨਾਂ ਕੋਲ ਜਾਵਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਭਾਈ ਸਾਡੇ ਇਹਦੇ ਚੀਜ਼ਾਂ ਬਾਰੇ ਸੋਚਿਆ ਜਾਵੇ। ਅਗਰ ਉਹਨਾਂ ਨੇ ਸਾਡੀ ਨਾ ਸੁਣਵਾਈ ਕੀਤੀ, ਫਿਰ ਉੱਥੇ ਦੀ ਜਿਹੜੀਆਂ ਕੋਰਟ ਹੈਗੀਆਂ, ਕੋਰਟਸ, ਉਹਨਾਂ ਦੇ ਉੱਤੇ ਅਸੀਂ ਆਪਣੀ ਆਪਣੀ ਅਪੀਲ ਲਗਾਵਾਂਗੇ ਕਿ ਭਾਈ ਇਹ ਜਿਹੜਾ ਕੰਮ ਟਰੰਪ ਸਾਹਿਬ ਨੇ ਕੀਤਾ, ਇਹ ਸਾਡੇ ਦੇ ਉੱਤੇ ਧੱਕਾ ਹੈ।
ਜੀ।
ਇਹ ਜਿਹੜੀ ਚੀਜ਼ ਹੈਗੀ, ਇਹਦਾ ਜਿਹੜਾ ਮੇਨ ਉਹਨਾਂ ਨੇ ਆਪਣਾ ਅੱਗੋਂ ਫਾਰਮੈਟ ਤਿਆਰ ਕਰ ਲਿਆ ਕਿ ਅਸੀਂ ਜਿਹੜਾ ਉੱਥੇ ਦੋਨਾਂ ਕੋਲ, ਪਹਿਲਾਂ ਐਮਪੀਜ਼ ਕੋਲ, then ਉਹਦੇ ਬਾਅਦ ਕੋਰਟ ਦਾ ਰਸਤਾ ਅਪਣਾਵਾਂਗੇ।
ਜੀ ਬਿਲਕੁਲ, ਕਾਫੀ ਜ਼ਿਆਦਾ ਮੈਚੁਰ ਤੁਸੀਂ ਆਪਣੀ ਜਿਹੜੀ ਐਨਾਲਿਸਿਸ ਦਿੱਤਾ ਹੈਗਾ ਵਿਜੇ ਸਾਹਿਬ। ਸਰ, ਇੱਕ ਰੀਸੈਂਟਲੀ ਜਿਹੜੀ ਬਾਈ ਅਪ੍ਰੈਲ ਨੂੰ ਸਾਡੇ ਹਿੰਦੁਸਤਾਨ 'ਚ ਤੀਹ ਦੇ ਆਸ-ਪਾਸ ਕਤਲੋ ਗਾਰਤ ਹੋ ਗਈ ਸੀ, ਨਿਹੱਥਿਆਂ ਤੇ ਵਾਰ ਕਰ ਦਿੱਤਾ ਗਿਆ ਸੀ, ਕਿਉਂਕਿ ਹਿੰਦੁਸਤਾਨ ਬਹੁਤ ਵੱਡਾ ਖਿੱਤਾ ਹੈਗਾ। ਨਿਹੱਥੇ ਯੰਗ ਹੋਰ ਬੱਚੇ ਜਾਂ ਹੋਰ ਬੰਦੇ ਜਿਨ੍ਹਾਂ ਨੂੰ ਧਾਰਮਿਕ ਗੱਲਾਂ ਪੁੱਛ ਕੇ ਉਹਨਾਂ ਦੇ ਕਤਲ ਕੀਤੇ ਗਏ, ਉਹ ਸਾਰੇ ਸੰਸਾਰ 'ਚ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ। ਔਰ ਸਿੱਧੇ ਸਿੱਧੇ ਜਿਹੜੇ ਐਲੀਗੇਸ਼ਨ ਹੈ ਸਾਡੀ ਗਵਰਨਮੈਂਟ ਤੇ ਇੰਟਰਨੈਸ਼ਨਲ ਹੋਰ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ, ਉਹ ਪਾਕਿਸਤਾਨ ਸਰਕਾਰ ਵੱਲੋਂ ਲੱਗ ਰਹੀਆਂ ਹੈਗੀਆਂ। ਔਰ ਜਿਹੜੇ ਦੋਹਾਂ ਦੇਸ਼ਾਂ ਦੇ ਰਿਸ਼ਤੇ ਹੈਗੇ ਆ, ਸ਼ੱਕ ਤੇ ਬਿਲਕੁਲ ਖਟਾਈ 'ਚ ਪੈ ਗਏ। ਸਫਾਰਤਖਾਨਿਆਂ 'ਚ ਗਿਣਤੀ ਘਟਾ ਦਿੱਤੀ ਗਈ ਹੈ। ਲਾਂਘੇ ਆਈਸੀਪੀ ਜਿਹੜਾ ਇੰਟੀਗ੍ਰੇਟਿਡ ਚੈੱਕ ਪੋਸਟ ਆ, ਉਹ ਵੀ ਬੰਦ ਕਰ ਦਿੱਤੀ ਗਈ ਆ। ਬਾਰਡਰਾਂ ਦੇ ਉੱਤੇ ਹਲਕੀ ਫੁਲਕੀ ਗੋਲੀਬਾਰੀ ਵੀ ਸ਼ੁਰੂ ਹੋ ਚੁੱਕੀ। ਜਿਹੜੇ ਇੱਥੇ ਜ਼ੇਰੇ ਇਲਾਜ ਲੋਕ ਸੀਗੇ, ਕੱਲ੍ਹ ਇੱਕ ਔਰਤ ਦੀ ਵੀ ਉੱਥੇ ਡੈਥ ਹੋ ਗਈ, ਅੱਸੀ ਸਾਲ ਦੀ ਉਹਦੀ ਏਜ ਸੀਗੀ। ਸੋ ਕਾਫੀ ਜ਼ਿਆਦਾ ਜਿਹੜੇ ਕਨਫਲਿਕਟਸ ਆ ਵੱਧ ਰਹੇ ਹੈਗੇ। ਤੁਹਾਡਾ ਐਨਾਲਿਸਿਸ ਕੀ ਹੈ? ਜਿਵੇਂ Indo Indo Indus water treaty ਜਿਹੜੀ ਉੱਨੀ ਸੌ ਸੱਠ ਚ ਹੋਈ ਸੀਗੀ ਸੰਧੀ, ਉਹ ਵੀ ਕੈਂਸਲ ਕਰ ਦਿੱਤੀ ਹੈ। What do you think, what is going to happen? ਅੱਗੇ ਕੀ ਹੋ ਸਕਦਾ ਤੁਹਾਡਾ ਆਫਟਰ ਆਲ ਇਹ ਜਿਹੜਾ ਤਜਰਬੇ ਦੇ ਮੁਤਾਬਕ ਇਹ ਦੋ ਦੇਸ਼ਾਂ ਦੇ ਵਿੱਚ ਕੀ ਬਾਹਰਲੇ ਕੋਈ ਮੁਲਕ ਵੀ ਇੰਟਰਵੀਨ ਕਰ ਸਕਦੇ ਆ ਡਿਪਲੋਮੈਟਿਕ ਚੈਨਲ ਦੇ ਰਾਹੀਂ?
ਦੇਖੋ, ਗੱਲ ਇਹ ਹੈ, ਇਹ ਸਾਰੀ ਦੁਨੀਆ ਨੂੰ ਪਤਾ ਹੈ ਕਿ ਇਸ ਟਾਈਮ ਜੋ ਭਾਰਤ ਦੀ ਇਸ ਟਾਈਮ ਅਵਸਥਾ ਹੈਗੀ ਹੈ, ਭਾਰਤ ਜਿੱਦਾਂ ਡਿਵੈਲਪਮੈਂਟ ਦੇ ਰਸਤੇ 'ਚ, ਤਰੱਕੀਆਂ ਦੇ ਰਸਤੇ ਤੇ ਅੱਪਰ ਚੱਲ ਰਿਹਾ ਹੈ। ਜਿਵੇਂ ਕਿ ਮੋਦੀ ਸਾਹਿਬ ਨੇ ਵੀ ਕਈ ਵਾਰੀ ਆਪਣੀਆਂ ਸਟੇਟਮੈਂਟਸ 'ਚ ਦੱਸਿਆ ਕਿ ਅਸੀਂ ਇੱਥੇ ਤੀਜੇ ਨੰਬਰ ਤੇ ਫਾਈਨੈਂਸ਼ੀਅਲਸ ਵੀ ਆਉਣ ਵਾਲੇ ਹਾਂ ਐਟ that ਦੋ ਹਜ਼ਾਰ ਉਨੱਤੀ ਤੱਕ, ਠੀਕ ਹੈ।
ਜੀ।
Then ਦੂਸਰੇ ਦੇਸ਼ਾਂ ਦਾ ਇਹਦੇ ਉੱਤੇ ਬੜਾ ਵੱਡਾ ਰੋਲ ਹੈ। ਉਹ ਜਿਹੜੇ ਦੂਸਰੇ ਦੇਸ਼ ਨੇ, ਉਹਨਾਂ ਦੇ ਵਿੱਚੋਂ ਜਿੰਨੇ ਬਾਹਰ ਦੇ ਫੋਰਨ ਕੰਟਰੀ ਹੈ, ਜਿਨ੍ਹਾਂ ਨੂੰ ਪਤਾ ਹੈ ਕਿ ਭਾਈ ਹਿੰਦੁਸਤਾਨ ਅੱਗੇ ਜਾ ਰਿਹਾ ਹੈ, ਹਰ ਤਰ੍ਹਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਉਹਨਾਂ ਦੇ ਉੱਤੇ ਅਪਣਾਈਆਂ ਜਾ ਰਹੀਆਂ ਕਿ ਭਾਈ ਕਿਸੇ ਤਰੀਕੇ ਨਾਲ ਇਹਨਾਂ ਦੋਸ਼ਾਂ ਦਾ ਆਪਸ ਦੇ ਵਿੱਚ, ਦੇਖੋ ਦੇਖੋ ਇੱਥੇ ਕੋਈ ਲੜਾਈ ਝਗੜਾ ਹੁੰਦਾ ਹੈ ਕਿਸੇ ਤਰ੍ਹਾਂ ਦਾ ਵੀ, ਹਰ ਬੰਦੇ ਨੂੰ ਪਤਾ ਹੈ ਕਿ ਹਮੇਸ਼ਾ ਲੜਾਈ ਝਗੜੇ ਦੇ ਵਿੱਚ ਨੁਕਸਾਨ ਕਦੀ ਵੀ ਇਕੱਲੇ ਬੰਦੇ ਦਾ ਨਹੀਂ ਹੁੰਦਾ, ਭਾਵੇਂ ਕੋਈ ਕਮਜ਼ੋਰ ਹੈ ਤੇ ਭਾਵੇਂ ਕੋਈ ਤਾਕਤਵਰ ਹੈ, ਨੁਕਸਾਨ ਹਮੇਸ਼ਾ ਦੋਨਾਂ ਧਿਰਾਂ ਦਾ ਹੁੰਦਾ ਹੈ।
ਜੀ। ਹੂੰ
ਔਰ ਜਿੱਦਾਂ ਕਿ ਆਲਰੇਡੀ ਇਹ ਜਿਹੜੀ ਘਟਨਾ ਤੁਸੀਂ ਪਹਿਲਗਾਮ ਵਾਲੀ ਦੱਸੀ ਹੈ, ਬੜੀ ਪਹਿਲੀ ਗੱਲ ਤਾਂ ਬੜੀ ਮੰਦ ਘਾਟੀ ਘਟਨਾ ਹੈਗੀ ਹੈ, ਜਿਹਦੇ ਵਿੱਚ ਇੱਕ ਕੌਮ ਦੀ ਖਾਤਰ, ਕੌਮ ਦਾ ਨਾਮ ਲੈ ਕੇ, ਭਾਈ ਤੂੰ ਕੋਈ ਹਿੰਦੂ ਹੈ ਕਿ ਮੁਸਲਮ ਹੈ, ਜਾਂ ਉਹਨੂੰ ਦੇਖ ਕੇ ਇਹ ਜਿਹੜੀ ਵਾਪਰੀ ਹੈ। ਔਰ ਇਹਦੇ ਵਿੱਚ ਜਿਵੇਂ ਕਈ ਸੂਤਰਾਂ ਨੇ ਦੱਸਿਆ ਕਿ ਇਹਦੇ ਵਿੱਚ ਵੀ ਕੋਈ ਨਾ ਕੋਈ ਜ਼ਰੂਰ ਹੱਥ ਹੈ ਕਿਸੇ ਨਾ ਕਿਸੇ ਦਾ, ਇਸ ਤਰ੍ਹਾਂ ਦਾ ਨਹੀਂ ਹੋ ਸਕਦਾ। ਕਈ ਧਰਮ ਦੇ ਜਿਹੜੇ ਵੱਡੇ ਬੰਦੇ ਬੈਠੇ ਆ ਪੁਰੋਹਿਤ, ਉਹਨਾਂ ਨੇ ਉਹਨਾਂ ਨੇ ਇਹ ਕਿਹਾ ਵੀ ਇਹ ਬੜਾ ਗਲਤ ਹੋਇਆ ਜੋ ਵੀ ਹੋਇਆ।
ਨੈਗੇਟਿਵ ਬੰਦੇ ਜਿਨ੍ਹਾਂ ਨੂੰ ਕਹਿ ਸਕਦੇ
ਬਟ ਇਹਦੇ ਨਾਲ ਨਾਲ ਭਾਰਤ ਨੇ ਜਿੱਦਾਂ ਪਹਿਲਾਂ ਪਾਕਿਸਤਾਨ ਨੇ ਆਲਰੇਡੀ ਜਿਹੜਾ ਏਅਰ ਨੈਟਵਰਕ ਸੀਗਾ ਸਾਰਾ ਰੋਡਸ ਦਾ, ਉਹ ਸਾਰਾ ਬੰਦ ਕਰਤਾ ਸੀ। ਬੀਤੇ ਦਿਨੀ ਤੀਹ ਅਪ੍ਰੈਲ ਤੋਂ ਲੈ ਕੇ ਇੰਡੀਆ ਨੇ ਵੀ ਤੇਈ ਮਈ ਤੱਕ ਜਿਹੜਾ ਉੱਪਰਲਾ ਸਪਾਈ ਸਪੇਸ ਦਾ ਜਿਹੜਾ ਏਅਰ ਸਪੇਸ ਜਿਹੜਾ ਹੈਗਾ, ਉਹ ਵੀ ਸਟ੍ਰਾਈਕ ਬੰਦ ਕਰ ਦਿੱਤਾ, ਤਾਂ ਕਿ ਅਗਰ ਉਹ ਕਰ ਸਕਦੇ ਤੇ ਸਾਡੇ ਲਈ ਕੋਈ ਔਖਾ ਕੰਮ ਨਹੀਂ ਹੈਗਾ।
ਏਅਰ ਸਪੇਸ ਹੈ,
ਔਰ ਹੋਰ ਵੀ ਕਈ ਜਿਹੜੀਆਂ ਉਹਨਾਂ ਦੀਆਂ ਸੰਧੀਆਂ ਸੀਗੀਆਂ ਜਾਂ ਕੰਟਰੈਕਟ ਸੀਗੇ ਜਾਂ ਈਵਨ ਬਿਜ਼ਨਸ ਦੇ ਜਿਹੜੇ ਕਈ ਐਥਿਕ ਸੀਗੇ, ਉਹ ਸਾਰਾ ਕੁਝ ਉਹਨਾਂ ਨੇ ਫਿਲਹਾਲ ਦੇ ਲਈ ਕਲੋਜ਼ ਕਰ ਦਿੱਤੇ ਗਏ ਆ। ਔਰ ਬੀਤੀ ਰਾਤ ਕੁਝ ਇਹ ਵੀ ਸੁਣਨ ਨੂੰ ਮਿਲਿਆ ਸੀਗਾ ਕਿ ਕਈ ਸੂਤਰਾਂ ਤੋਂ ਕਿ ਭਾਈ ਰਾਤ ਨੂੰ ਥੋੜੀ ਬੰਦੂਕਬਾਰੀ ਵੀ ਹੋਈ ਸੀ, ਪਹਿਲਾਂ ਉਹਨਾਂ ਨੇ ਕੀਤੀ, ਫਿਰ ਇਹਨਾਂ ਨੇ ਕੀਤੀ ਇੰਡੀਅਨ ਕਰਕੇ, ਫਿਰ ਜਦੋਂ ਦੇਖਿਆ ਕਿ ਉਹ ਬੰਦ ਹੋ ਗਈ ਤੇ ਇਹਨਾਂ ਨੇ ਵੀ ਬੰਦ ਕਰ ਦਿੱਤੀ। ਪਰ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰੀ ਜਾਂ ਇਸ ਤਰ੍ਹਾਂ ਦੀ ਲੜਾਈ ਯੁੱਧ ਵਾਲਾ ਕੋਈ ਕੰਮ ਸ਼ੁਰੂ ਨਹੀਂ ਹੋਇਆ। ਔਰ ਅਸੀਂ ਤਾਂ ਇਹੀ ਦੁਆਵਾ ਕਰਾਂਗੇ ਕਿ ਭਾਈ ਇਹ ਯੁੱਧ ਹੋਵੇ ਵੀ ਨਾ, ਕਿਉਂਕਿ ਇਹਦੇ ਵਿੱਚ ਕੋਈ ਬਹੁਤਾ ਜ਼ਿਆਦਾ ਕਿਸੇ ਦਾ ਫਾਇਦਾ ਨਹੀਂ। ਠੀਕ ਹੈ, ਜਿਹੜੀ ਪਾਕਿਸਤਾਨ ਨੇ ਹਰਕਤ ਕੀਤੀ ਹੈ ਜਾਂ ਉੱਥੇ ਦੇ ਉਹਨਾਂ ਨੇ ਆਪਣੇ ਸਿਰ ਦੇ ਉੱਤੇ ਲਈ ਹੈ ਕਿ ਇਹ ਪਾਕਿਸਤਾਨੀ ਲੋਕਾਂ ਨੇ, ਉਗਰਵਾਦੀਆਂ ਨੇ ਕੀਤਾ, ਤੇ ਉਹ ਅਗਰ ਉਹਨਾਂ ਨੂੰ ਪਨਾਹ ਦੇ ਰਹੇ ਨੇ, ਉਹ ਵੀ ਗਲਤ ਹੈ। ਬਟ ਮੋਦੀ ਸਾਹਿਬ ਨੇ ਜਿਵੇਂ ਕਿ ਜਿਸ ਦਿਨ ਘਟਨਾ ਹੋਈ, ਬੀਤੇ ਤਿੰਨ ਦਿਨ ਪਹਿਲਾਂ ਆਪਣੇ ਫਸਟ ਫਾਈਵ ਮੰਤਰੀਆਂ ਨਾਲ ਬੈਠ ਕੇ ਮੀਟਿੰਗ ਕੀਤੀ ਤੇ ਐਨ ਆਈ ਏ ਦੇ ਵੀ ਨੇਤਾ ਜਿਹੜੇ ਨਾਲ ਸੀਗੇ, ਨਾਲੇ ਤਿੰਨੇ ਫੌਜਾਂ ਦੇ ਜਿਹੜੇ ਚੀਫ ਸੀਗੇ ਉਹ ਵੀ ਨਾਲ ਸੀ। ਔਰ ਨਾਲ ਦੀ ਨਾਲ ਕੱਲ ਫਿਰ ਦੁਬਾਰਾ ਮੀਟਿੰਗ ਕੀਤੀ ਔਰ ਉਹਨਾਂ ਨੂੰ ਪਰਮਿਸ਼ਨਸ ਦਿੱਤੀਆਂ ਇਹੋ ਜਿਹੀਆਂ ਵੀ ਭਾਈ ਤੁਸੀਂ ਆਪਣੇ ਹੱਥਕੰਡੇ ਜਿਹੜੇ ਹੈਗੇ ਸਾਰੇ ਫੌਜਾਂ ਜਿਹੜੀਆਂ ਤਿਆਰ ਕਰ ਲਓ, ਵੀ ਇਹਨਾਂ ਨੂੰ ਇੱਕ ਵਾਰੀ ਸਬਕ ਸਿਖਾਉਣਾ ਪੈਣਾ।
ਜੀ।
ਜਿੱਦਾਂ ਦੀ ਗੱਲਬਾਤ ਰਾਹੀਂ, ਧਮਕੀਆਂ ਰਾਹੀਂ ਪਾਕਿਸਤਾਨ ਦੇ ਵੀ ਜਿਹੜੇ ਲੀਡਰ ਹੈ, ਪਾਕਿਸਤਾਨ ਦੇ ਫੌਜਾਂ ਦੇ ਵੀ ਬੰਦੇ ਹੈਗੇ ਆ, ਉਹ ਵੀ ਆਪਸਦਾਰੀ ਦੇ ਵਿੱਚ ਦੋਨੇ ਧਿਰਾਂ ਵੱਲੋਂ ਇਹੋ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਚੱਲ ਰਹੀਆਂ ਕਿ ਇਹ ਕੁਛ ਨਾ ਕੁਛ ਕੰਮ ਜ਼ਰੂਰ ਹੋਊਗਾ। ਬਟ ਸਾਡਾ ਪਰਸਨਲੀ ਔਰ ਇੰਟਰਨਲੀ ਵਿਊ ਇਹ ਲੱਗਦਾ ਇਹ ਜਿਹੜੇ ਕੰਮ ਹੈਗੇ ਆ ਇਹ ਇੱਥੇ ਤੱਕ ਹੀ ਹੀ ਰਹਿਣਗੇ, ਅੱਗੇ ਸ਼ਾਇਦ ਇੱਥੇ ਕੋਈ ਇਸ ਤੋਂ ਅੱਗੇ ਨਹੀਂ ਵਧਣਗੀਆਂ। ਇਹ ਜਿਹੜੀਆਂ ਗੱਲਾਂ ਆਲਰੇਡੀ ਅੱਜ ਨਹੀਂ, ਪਹਿਲਾਂ ਵੀ ਕਈ ਵਾਰੀ ਹੋ ਚੁੱਕੀਆਂ ਨੇ, ਇਸ ਤਰ੍ਹਾਂ ਦੇ ਦਹਾਕੇ ਕਈ ਵੱਜਦੇ ਰਹੇ ਨੇ। ਬਟ ਅੱਗੇ ਜਾ ਕੇ ਪਤਾ ਹੈ ਕਿ ਭਾਵੇਂ ਫੌਜ ਟੂ ਫੌਜ ਹੀ ਲੜਾਈ ਹੈ, ਪਰ ਇਹਦੇ ਵਿੱਚ ਲੋਕਾਂ ਨੂੰ, ਲੋਕਾਂ ਦੇ ਬਿਜ਼ਨਸ ਨੂੰ, ਕਾਰੋਬਾਰਾਂ ਨੂੰ, ਦੇਸ਼ ਵਾਸਤੇ ਬੜਾ ਇਹ ਹਾਨੀਕਾਰਕ ਹੈ।
ਜੀ ਜੀ ਸੋ ਵਿਜੇ ਸਾਹਿਬ, ਇਹ ਤਾਂ ਤੁਹਾਡੀ ਜਿਹੜਾ ਐਨਾਲਿਸਿਸ ਸੀਗਾ ਪਾਕਿਸਤਾਨ ਹਿੰਦੁਸਤਾਨ ਦੇ ਰਿਲੇਸ਼ਨਸ ਨੂੰ ਲੈ ਕੇ ਸੀ, ਕਿਉਂਕਿ ਇੰਟਰਨੈਸ਼ਨਲ ਲੈਵਲ ਤੇ ਤੁਸੀਂ ਆਪਣੇ ਐਨਾਲਿਸਿਸ ਦਿੱਤਾ ਹੈਗਾ। ਹੁਣ ਜੇ ਆਪਾਂ ਆਪਣੇ ਮੁਲਕ ਦੀ ਗੱਲ ਕਰੀਏ, ਮੁਲਕ 'ਚ ਕਾਫੀ ਦੇਰ ਤੋਂ ਜਿਹੜੀ ਆਪੋਜੀਸ਼ਨ 'ਚ ਮੁੱਖ ਮੁੱਦਾ ਇਹ ਰੱਖਦੀ ਪਈ ਸੀਗੀ ਕਾਸਟ ਸੈਂਸਸ, ਯਾਨੀ ਜਾਤੀਗਤ ਜਨਗਣਨਾ ਕਰਵਾਈ ਜਾਵੇ, ਜਿਹੜੀ ਕਿ ਤੁਹਾਨੂੰ ਤੁਸੀਂ ਆਪ ਹੀ ਦੱਸਿਆ ਕਿ ਕਾਫੀ ਸਾਲ ਪਹਿਲਾਂ ਇਹ ਆਜ਼ਾਦੀ ਤੋਂ ਪਹਿਲਾਂ ਹੋਈ ਸੀਗੀ ਔਰ ਲੀਡਰ ਆਫ ਆਪੋਜੀਸ਼ਨ ਜਿਹੜੇ ਗਾਂਧੀ ਸਾਹਿਬ ਹੈਗੇ, ਰਾਹੁਲ ਸਾਹਿਬ, ਇਹ ਵੀ ਮੰਗ ਕਰਦੇ ਆ ਰਹੇ ਸੀਗੇ। ਹੁਣ ਜਿਹੜੀ ਸਰਕਾਰ ਹੈਗੀ ਐਨਡੀਏ ਦੀ, ਉਹਨਾਂ ਨੇ ਇਹ ਇੱਕ ਡਿਕਲੇਅਰ ਕਰਦਾ ਕਿ ਜਲਦ ਹੀ ਜਿਹੜੀ ਜਾਤੀਗਤ ਜਨਗਣਨਾ ਹੈਗੀ ਆ ਉਹ ਸ਼ੁਰੂ ਕਰ ਦਿੱਤੀ ਜਾਵੇਗੀ, ਤੇ ਉਹਦੇ ਬਾਰੇ ਤੁਹਾਡਾ ਮੋਟਾ-ਮੋਟਾ ਵਿਊ ਕੀ ਹੈ ਤਾਂ ਕਿ ਲੋਕ, ਆਮ ਲੋਕ ਜਾਣ ਸਕਣ ਜਾਤੀਗਤ ਜਨਗਣਨਾ ਦਾ ਮਤਲਬ ਹੁੰਦਾ ਕੀ ਹੈ?
ਪਰ ਜੇ ਅਸੀਂ ਆਪਣੇ ਵਿਊਅਰਸ ਨੂੰ ਇਹ ਦੱਸ ਦਿੰਦੇ ਹਾਂ ਕਿ first of all British government the time ਉੱਨੀ ਸੌ ਇਕੱਤੀ ਤੋਂ ਪਹਿਲਾਂ ਇੱਕ ਵਾਰੀ ਕਾਸਟ ਸੈਂਸਸ ਹੋਈ ਸੀ।
ਜੀ।
ਇੱਕ ਹੁੰਦਾ ਸੈਂਸਸ ਜਿਹੜੀ ਆਪਾਂ ਜਨਗਣਨਾ ਕਹਿੰਦੇ ਆ, ਇੱਕ ਹੁੰਦਾ ਕਾਸਟ ਸੈਂਸਸ। ਕਾਸਟ ਸੈਂਸਸ ਦਾ ਮਤਲਬ ਇੱਕ ਜਾਤੀ ਦੇ ਹਿਸਾਬ ਨਾਲ ਵੀ ਕਿੰਨੇ ਕਿੰਨੇ ਕਿਹੜੀ ਕਿਹੜੀ ਜਾਤੀ ਦੇ ਲੋਕ ਸਾਡੇ ਹਿੰਦੁਸਤਾਨ 'ਚ ਰਹਿ ਰਹੇ ਨੇ, ਜਿਹੜੇ ਇੱਥੇ ਦੇ ਨਾਗਰਿਕ ਨੇ, ਉਹਦੇ ਹਿਸਾਬ ਨਾਲ ਜਨਗਣਨਾ ਜਿਹਨੂੰ ਆਪਾਂ ਕਲੀਅਰ ਵਰਡ।
ਜੀ।
ਇਹ ਜਿਹੜੀ ਸਾਰੀ ਇਹ ਦੋਨੇ ਜਿਹੜੇ ਚੀਜ਼ਾਂ ਹੈਗੀਆਂ, ਇਹ ਸੈਂਟਰ ਗਵਰਨਮੈਂਟ ਦੇ ਅੰਡਰ ਆਉਂਦੀਆਂ। ਸੈਂਟਰ ਗਵਰਨਮੈਂਟ ਦਾ ਇੱਕ ਡਿਪਾਰਟਮੈਂਟ ਵੀ ਹੈਗਾ ਸੈਂਸਸ, ਜਨਸੰਖਿਆ ਦੇ ਉੱਪਰ।
ਜੀ। ਜੀ
ਔਰ ਦੂਸਰਾ ਪੁਆਇੰਟ ਹੈਗਾ ਕਿ ਜਿਹੜੀ ਸੈਂਸਸ ਹੈ, ਜਨਸੰਖਿਆ ਜਿਹੜੀ ਆਪਾਂ ਗੱਲ ਕਰਦੇ ਪਏ ਹਾਂ, ਇੱਕ ਜਿਹੜੀ ਕੱਲੀ ਜਨਸੰਖਿਆ ਉਹ ਸਾਡੀ ਦੋ ਦੋ ਹਜ਼ਾਰ ਗਿਆਰਾਂ ਦੇ ਵਿੱਚ, ਅੱਜ ਤੋਂ ਚੌਦਾਂ ਸਾਲ ਪਹਿਲਾਂ ਹੋਈ ਸੀ।
ਜੀ
ਤਕਰੀਬਨ ਤਕਰੀਬਨ ਜੋ ਆਲਰੇਡੀ ਪਹਿਲੀਆਂ ਸੈਂਸਸ ਹੋਈਆਂ, ਉਹ ਆਲਮੋਸਟ ਦਸ ਸਾਲਾਂ ਬਾਅਦ ਅੱਗੇ ਰੂਟੀਨ ਦੇ ਵਿੱਚ ਹੁੰਦੀਆਂ ਸੀਗੀਆਂ, ਜਿਹਦੇ ਵਿੱਚ ਸਾਨੂੰ ਇਹ ਪਤਾ ਲੱਗਦਾ ਸੀ ਵੀ ਅੱਜ ਸਾਡਾ ਦੇਸ਼, ਸਾਡੇ ਦੇਸ਼ ਦੀ ਵਿੱਚ ਜਨਸੰਖਿਆ ਕਿੰਨੀ ਪਹੁੰਚ ਗਈ, ਅਸੀਂ ਕਿੱਥੇ ਕਿਹੜੇ ਕਿਨਾਰੇ ਪਹੁੰਚ ਗਏ, ਕਿ ਜਿਹੜੀ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਜਿਹੜੇ ਗੂਗਲ ਦੇ ਉੱਤੇ ਜਾਂ ਨਾਰਮਲੀ ਆਪਾਂ ਗੂਗਲ ਤੋਂ ਵੀ ਕੱਢ ਕੇ ਦੇਖਦੇ ਹਾਂ ਬੀਤੇ ਟਾਈਮ ਦੇ ਦੌਰਾਨ ਦੋ ਹਜ਼ਾਰ ਚੌਵੀ ਪੱਚੀ ਤੋਂ ਪਹਿਲਾਂ ਕਿ ਹਾਂ ਜੀ ਅਸੀਂ ਚਾਈਨਾ ਤੋਂ ਵੀ ਉੱਪਰ ਆ ਗਏ ਹਾਂ।
ਜੀ
ਲੇਕਿਨ ਅਸਲ ਦੇ ਵਿੱਚ ਅਥੈਂਟਿਕਲੀ ਕੋਈ ਚੀਜ਼ ਨਹੀਂ ਹੈਗੀ।
ਜੀ
ਉਹ ਅਥੈਂਟਿਕਲੀ ਜਿਹੜੀ ਹੈਗੀ ਹੈ, ਇੱਕ ਤਾਂ ਸੀਗੀ ਜਨ ਸੈਂਸਸ, ਇੱਕ ਕਾਸਟ ਸੈਂਸਸ।
ਜੀ।
ਹੁਣ ਉਹ ਮੋਦੀ ਸਾਹਿਬ ਨੇ ਬੀਤੇ ਦਿਨੀ ਇੱਕ ਐਲਾਨ ਕੀਤਾ ਹੈ ਕਿ ਜਿਹਦਾ ਜਿਹੜਾ ਕਿ ਬੜੀ ਦੇਰ ਦਾ ਪ੍ਰੈਸ਼ਰ ਬਣਿਆ ਸੀ ਓਪੋਜੀਸ਼ਨ ਦਾ ਵੀ, ਜਿਹਦੇ ਵਿੱਚ ਓਪੋਜੀਸ਼ਨ ਦੇ ਲੀਡਰ ਰਾਹੁਲ ਗਾਂਧੀ ਜੀ ਵੀ ਜਾਂ ਓਪੋਜੀਸ਼ਨ ਸਾਰੀ ਆਪਣੀ ਜਿੱਤ ਸਮਝ ਰਹੀ ਹੈ, ਔਰ ਉਸ ਦੇ ਹਿਸਾਬ ਨਾਲ ਮੋਦੀ ਸਾਹਿਬ ਨੇ ਇਹ ਐਲਾਨ ਕਰਤਾ, ਜਿਹੜਾ ਕਿ ਇਹ ਐਲਾਨ ਕੀਤਾ ਬੜਾ ਹੀ ਇੱਕ ਹੈਰਾਨੀਜਨਕ ਸੀਗਾ, ਕਿਉਂਕਿ ਇਹ ਜਿਹੜਾ ਐਲਾਨ ਸੀਗਾ ਇਹਦੇ ਉੱਤੇ ਐਨਡੀਏ ਦੇ ਪਲੱਸ ਬੀਜੇਪੀ ਦੇ ਕਈ ਲੀਡਰਾਂ ਨੇ ਬੜੇ ਰੁੱਖੇ ਜਵਾਬ ਦਿੰਦੇ ਸੀ ਵੀ ਇਹਨਾਂ ਨੂੰ ਇਹ ਜਾਤੀ ਦੇ ਹਿਸਾਬ ਨਾਲ ਇਹਨਾਂ ਨੂੰ ਕਿਉਂ ਕਿਉਂ ਕਰਾਉਣਾ ਚਾਹੁੰਦੇ ਨੇ, ਔਰ ਆਪੋਜੀਸ਼ਨ ਹੀ ਦਾ ਹੀ ਇਕੱਲਾ ਰੋਲ ਹੈ।
ਹੂੰ ਜੀ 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 ਜੀ
ਲੇਕਿਨ ਅੱਜ ਇਹਨਾਂ ਨੇ ਇਹ ਰੋਲ ਆਪ ਆਪਣੇ ਹੱਥ 'ਚ ਲੈ ਕੇ ਇਹਦੀ ਪ੍ਰਸ਼ੰਸਾ ਆਪਣੇ ਆਪ 'ਚ ਲੈਣ ਵਾਸਤੇ ਕੀਤੀ ਕਿ ਮੋਦੀ ਸਾਹਿਬ ਨੇ ਕਿ ਭਾਈ ਜਲਦੀ ਹੀ ਆਪਣੇ ਦੇਸ਼ ਦੇ ਵਿੱਚ ਜਿਹੜਾ ਹੈਗਾ ਸੈਂਸਸ, ਜਿਹੜਾ ਕਾਸਟ ਸੈਂਸਸ ਜਿਹੜਾ ਸ਼ੁਰੂ ਕਰ ਦਿੱਤਾ ਜਾਏਗਾ, ਕਿ ਜਿੱਦਾਂ ਲੋਕਾਂ ਨੂੰ ਜਾਂ ਅੱਗੋਂ ਆਉਣ ਵਾਲੇ ਟਾਈਮ ਦੇ ਵਿੱਚ। ਔਰ ਜਿਹੜੇ ਸਾਡੇ ਸੂਤਰ ਨੇ, ਅਸੀਂ ਆਪਣੇ ਸੂਤਰਾਂ ਤੋਂ ਵੀ ਇਹਦੇ ਬਾਰੇ ਥੋੜਾ ਸੰਗਿਆਨ ਲਿਆ ਕਿ ਇਹ ਇਹਦਾ ਕਾਰਨ ਕੀ ਹੋ ਸਕਦਾ ਹੈ, ਔਰ ਸਾਨੂੰ ਉਹਨਾਂ ਦੇ ਮੁਤਾਬਕ ਸਾਨੂੰ ਇਹ ਸੂਚਨਾ ਮਿਲੀ ਹੈ ਕਿ ਜਸਟ ਕਰੰਟਲੀ ਜਿਹੜੀ ਸਭ ਤੋਂ ਪਹਿਲਾਂ ਹੁਣ ਵਿਧਾਨ ਸਭਾ ਦੀਆਂ ਬਿਹਾਰ ਦੀਆਂ ਇਲੈਕਸ਼ਨਾਂ ਆ ਰਹੀਆਂ ਨੰਬਰ ਇੱਕ, ਔਰ ਉਸ ਤੋਂ ਬਾਅਦ ਨਾਲ ਹੀ ਬੀਤੇ ਟਾਈਮ ਤੋਂ ਬਾਅਦ ਨਾਲ ਹੀ ਯੂਪੀ ਦੀਆਂ ਇਲੈਕਸ਼ਨਾਂ ਇਸੇ ਸਾਲ ਦੇ ਵਿੱਚ ਹੀ ਐਂਡ ਤੇ ਆ ਜਾਣੀ ਹੈ।
ਬਿਲਕੁਲ ਜੀ, ਡਿਊ ਹੈਗੀਆਂ ਜੀ।
ਤੇ ਉਹ ਮੇ ਬੀ ਪੋਸਿਬਿਲਿਟੀ ਹੈ ਕਿ ਉਹਦਾ ਐਨਡੀਏ ਜਾਂ ਇਹ ਮੋਦੀ ਸਾਹਿਬ ਫਾਇਦਾ ਲੈਣਾ ਬਾਰੇ ਸਾਰਾ ਪਲਾਨ ਕਰਦੇ ਹੋਣ ਜਾਂ ਸੋਚਦੇ ਹੋਣ, ਔਰ ਓਪੋਜੀਸ਼ਨ ਇਸ ਚੀਜ਼ ਦੇ ਵਿੱਚ ਆਪਣੀ ਜਿੱਤ ਸਮਝ ਰਹੀ ਹੈ ਕਿ ਜਿਹੜੀ ਕਾਸਟ ਸੈਂਸਸ ਹੈਗੀ ਹੈ ਉਹ ਉੱਨੀ ਸੌ ਇਕੱਤੀ ਤੋਂ ਬਾਅਦ ਹੁਣ ਦੁਬਾਰਾ ਹੋਣੀ ਹੈ ਦੋ ਹਜ਼ਾਰ ਪੱਚੀ ਚ, ਅਪਰੋਕਸੀਮੇਟਲੀ ਚੁਰਾਨਵੇਂ ਸਾਲ ਛਿਆਨਵੇਂ ਸਾਲ ਦੇ ਕਰੀਬ, ਠੀਕ ਹੈ।
ਜੀ ਬਿਲਕੁਲ ਬਿਲਕੁਲ
ਔਰ ਨਾਲ ਦੀ ਨਾਲ ਜਿਹੜੀ ਅੱਗੇ ਜਿਵੇਂ ਰੂਟੀਨ 'ਚ ਦੋ ਹਜ਼ਾਰ ਗਿਆਰਾਂ 'ਚ ਹੋਈ ਸੀ, ਉਹ ਇੱਕੀ 'ਚ ਹੋਣੀ ਸੀ, ਨਾ ਹੋ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਉਹਦੀ ਕੈਲਕੂਲੇਸ਼ਨ ਵੀ ਨਾਲ ਹੀ ਹੋ ਜਾਏਗੀ।
ਜੀ।
ਪਤਾ ਲੱਗ ਜਾਏਗਾ ਕਿ ਆਪਣਾ ਦੇਸ਼ ਵਾਕਈ ਪਹਿਲੇ ਨੰਬਰ ਤੇ ਹੈ ਜਨਸੰਖਿਆ ਦੇ ਆਧਾਰ ਤੇ। ਅਗਰ ਦੂਸਰੇ ਕਿਸੇ ਆਧਾਰ ਦੇ ਉੱਤੇ ਪਹਿਲੇ ਨੰਬਰ ਤੇ ਨਹੀਂ ਹੈ ਤਾਂ ਉਮੀਦ ਕਰਦੇ ਹਾਂ ਜਨਸੰਖਿਆ ਦੇ ਵਿੱਚ ਤਾਂ ਪਹਿਲੇ ਨੰਬਰ ਤੇ ਆ ਹੀ ਜਾਊਗਾ।
ਹਾਂਜੀ ਹਾਂਜੀ ਵੈਸੇ ਵਿਜੇ ਸਾਹਿਬ, ਇਹ ਵੀ ਗੱਲ ਚ ਹੁੰਦੀ ਕਿ ਆਰਐਸਐਸ ਦੀ ਇੱਕ ਥਿਊਰੀ ਹੈ ਜਾਂ ਬੀਜੇਪੀ ਦੀ ਚਾਹੁੰਦੇ ਕਿ ਹਿੰਦੂ ਧਰਮ ਇੱਕ ਅੰਬਰੇਲੇ ਥੱਲੇ ਆ ਜਾਵੇ ਔਰ ਕਾਸਟਿਜ਼ਮ ਇੱਥੇ ਘਟ ਜਾਵੇ, ਤੇ ਇਹ ਵੀ ਇੱਕ ਗੱਲ ਸੁਣਨ ਚਾਹੁੰਦੀ। ਲੇਕਿਨ ਫਿਲਹਾਲ ਇੱਕ ਹੋਰ ਆਪਾਂ ਗੱਲ ਵੱਲ ਤੁਹਾਡਾ ਧਿਆਨ ਲੈ ਕੇ ਜਾਵਾਂਗੇ ਕਿ ਸੁਪਰੀਮ ਕੋਰਟ ਦੇ ਵਿੱਚ ਕਈ ਪਟੀਸ਼ਨਾਂ ਲੱਗੀਆਂ ਸੀਗੀਆਂ ਕਿ ਵੱਖ-ਵੱਖ ਲੋਕਾਂ ਦੀਆਂ ਜਿਹੜੀਆਂ ਪ੍ਰਾਈਵੇਟ ਜ਼ਿੰਦਗੀਆਂ ਜਾਂ ਉਹਨਾਂ ਦੀ ਨਿੱਜਤਾ, ਉਹਦੇ ਵਿੱਚ ਦਖਲਅੰਦਾਜ਼ੀ ਹੋ ਰਹੀ ਹੈਗੀ ਆ, ਤੇ ਕਈ ਤਰ੍ਹਾਂ ਦੇ ਸਪਾਈਵੇਅਰ ਔਰ ਕਈ ਤਰ੍ਹਾਂ ਦੇ ਸੌਫਟਵੇਅਰ ਜਿਹਨੂੰ ਪੈਗਸਸ ਕਹਿੰਦੇ ਹੈਗੇ ਆ, ਇਹ ਇੱਕ ਇਜ਼ਰਾਈਲੀ ਵਰਡ ਹੈਗਾ ਪੈਗਸਸ। ਉਹ ਰਾਹੁਲ ਗਾਂਧੀ ਸਾਹਿਬ ਜਿਹੜੇ ਲੀਡਰ ਆਫ ਆਪੋਜੀਸ਼ਨ ਹੈਗੇ, ਉਹਨਾਂ ਵੱਲੋਂ ਵੀ ਇਸ ਕਈ ਸਾਲਾਂ ਤੋਂ ਇਹ ਹੈ ਕਿ ਮੇਰੇ ਟੈਲੀਫੋਨਾਂ ਦੇ ਉੱਤੇ ਪੈਗਸਸ ਲੱਗਾ ਹੋਇਆ ਤੇ ਮੇਰੀ ਹਰ ਮੂਵਮੈਂਟ ਦਾ ਸੈਂਟਰਲ ਗਵਰਨਮੈਂਟ ਨੂੰ ਤੇ ਸੈਂਟਰਲ ਗਵਰਨਮੈਂਟ ਦੀਆਂ ਖੁਫੀਆ ਏਜੰਸੀਆਂ ਨੂੰ ਪਤਾ ਲੱਗਦਾ ਲੱਗਦਾ ਰਹਿੰਦਾ ਹੈਗਾ। ਸੋ ਇਸ ਕਰਕੇ ਇਹ ਉਹਨਾਂ ਨੇ ਇਤਰਾਜ਼ ਵੀ ਜਤਾਏ ਸੀ। ਉਹਨਾਂ ਇਕੱਲਿਆਂ ਨੇ ਇਤਰਾਜ਼ ਨਹੀਂ ਜਤਾਏ ਸੀਗੇ, ਕਈ ਵੱਖ-ਵੱਖ ਜਿਹੜੀਆਂ ਸ਼ਖਸੀਅਤਾਂ ਸੀਗੀਆਂ ਉਹ ਕਹਿੰਦੇ ਸੀ ਸਾਡੇ ਤੇ ਪੈਗਸਸ ਲੱਗਾ। ਹੁਣ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਦੇਸ਼ ਹਿੱਤ ਜੇ ਕੋਈ ਵੀ ਕਿਸੇ ਦੇ ਫੋਨ ਦੀ ਜਾਂ ਕੋਈ ਕਿਸੇ ਦੀ ਮੂਵਮੈਂਟ ਤੇ ਜੇ ਨਿਗਾਹ ਰੱਖੀ ਜਾਂਦੀ ਆ ਤਾਂ ਕੋਈ ਇਤਰਾਜ਼ ਕਿਸੇ ਨੂੰ। ਹੁਣ ਤੁਹਾਡਾ ਇਹਦੇ ਬਾਰੇ ਐਕਸਪਰਟ ਮੈਚੁਰ ਵਿਊ ਕੀ ਹੋ ਹੈਗਾ ਜੀ?
ਰਜੇਸ਼ ਜੀ, ਇੱਕ ਤਾਂ ਜਿਹੜਾ ਪੈਗਸਸ ਜਿਹੜਾ ਇਹ ਹੈਗਾ, ਜਿਵੇਂ ਤੁਸੀਂ ਦੱਸਿਆ ਲੋਕ ਆਪਣੇ ਵਿਊਅਰਸ ਨੂੰ ਵੀ ਇਹ ਇਜ਼ਰਾਈਲੀ ਵਰਡ ਹੈ, ਉਹ ਪਲੱਸ ਇਹ ਜਿਹੜੀ ਪੈਗਸਸ ਦੀ ਜਿਹੜੀ ਅਮ, ਸੁਪਰੀਮ ਕੋਰਟ ਨੇ, ਲੇਕਿਨ ਜਿਹੜੇ ਸੁਪਰੀਮ ਕੋਰਟ ਨੇ ਜਿਹੜੀ ਅਸਲ ਇਹਨਾਂ ਨੇ ਡਿਟੇਲ ਦੇ ਵਿੱਚ ਜੋ ਦੱਸਿਆ ਹੈ, ਉਹਨਾਂ ਨੇ ਇਹ ਕਿਹਾ ਵੀ ਭਾਈ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਝਾਕਣ ਦਾ ਜਾਂ ਦੇਖਣ ਦਾ, ਜਾਣ ਦਾ ਕੋਈ ਕਿਸੇ ਦਾ ਹੱਕ ਨਹੀਂ ਹੈਗਾ, ਬਟ ਦੇਸ਼ ਦੇ ਪ੍ਰਤੀ, ਕੌਮ ਦੇ ਪ੍ਰਤੀ ਨਹੀਂ, ਦੇਸ਼ ਦੇ ਪ੍ਰਤੀ ਅਗਰ ਸਾਡੇ ਦੇਸ਼ ਦੇ ਕਿਸੇ ਵੀ ਕੋਈ, ਜਿਵੇਂ ਆਪਾਂ ਸਹੁੰ ਚੱਕਣ ਟਾਈਮ ਵੀ ਕਹਿੰਦੇ ਆ ਕਿ ਭਾਈ ਅਸੀਂ ਦੇਸ਼ ਦਾ ਕੋਈ ਵੀ ਖੁਫੀਆ ਰਾਜ ਹੈਗਾ ਉਹ ਅਸੀਂ ਆਪਣੇ ਲੀਕ ਨਹੀਂ ਕਰਾਂਗੇ, ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਬਾਹਰ ਨਹੀਂ ਦੇਵਾਂਗੇ, ਕਿ ਉਹਦੇ ਵਾਸਤੇ ਅਗਰ ਕੋਈ ਇਹੋ ਜਿਹੀ ਕਾਨੂੰਨੀ ਜਿਹੜਾ ਸਤਰ ਬਣਿਆ ਹੋਇਆ, ਲਾਅ ਬਣਿਆ ਹੋਇਆ, ਅਗਰ ਉਹਦੇ ਉੱਤੇ ਕੋਈ ਇਹੋ ਜਿਹਾ ਕੰਮ ਹੈ ਤੇ ਇਹ ਪੈਗਾਸਸ ਲੱਗਿਆ ਜ਼ਰੂਰੀ ਹੋਣਾ ਚਾਹੀਦਾ ਹੈ। ਔਰ ਇੱਕ ਨਾਲ ਦੀ ਨਾਲ ਆਪਣੇ ਵਿਊਅਰਸ ਨੂੰ ਦੱਸ ਦਿੰਦੇ ਆ ਕਿ ਦੇਖੋ, ਇਹ ਗੱਲ ਜਿਹੜੀ ਹੈ ਨਾ ਬਹੁਤ ਪੁਰਾਣੀ ਹੈ ਕਿ ਜਿਵੇਂ ਕਿ ਸਭ ਸਾਰਿਆਂ ਨੂੰ ਪਤਾ ਹੈ ਕਿ ਸਾ- ਅਸੀਂ ਉੱਨੀ ਸੌ ਪੈਂਹਠ ਦੀ ਲੜਾਈ ਵਿੱਚ ਮਾਤ ਖਾਧੀ ਸੀ ਔਰ ਉੱਨੀ ਸੌ ਇਕਹੱਤਰ ਤੋਂ ਪਹਿਲਾਂ ਅ, ਆਪਣੇ ਦੇਸ਼ ਦੇ ਵਿੱਚ ਰਾਅ ਬਣਿਆ ਸੀ, ਜਿਹਦੀ ਖੂਫੀਆ ਏਜੰਸੀ ਸੀਗੀ ਸਾਡੀ। ਅਗਰ ਅੱਜ ਉਹ ਖੂਫੀਆ ਏਜੰਸੀ ਉੱਨੀ ਸੌ ਇਕਹੱਤਰ ਤੋਂ ਪਹਿਲਾਂ ਨਾ ਬਣੀ ਹੁੰਦੀ ਤਾਂ ਅਸੀਂ ਉੱਨੀ ਸੌ ਇਕਹੱਤਰ ਦੀ ਲੜਾਈ ਜਿੱਤਣ ਵੀ ਨਹੀਂ ਲੱਗੇ ਸੀ।
ਜੀ।
ਔਰ ਉਹਦਾ ਕਾਰਨ ਸਿਰਫ ਇਹੀ ਸੀ ਕਿ ਸਾਡੀ ਖੂਫੀਆ ਜਿਹੜੀ ਏਜੰਸੀ ਸੀਗੀ, ਸਾਨੂੰ ਇਹੀ ਪੈਗਾਸਸ ਦੇ ਰਾਹੀਂ ਇਹੀ ਜਸੂਸੀ ਜਿਹੜੀਆਂ ਸਾਨੂੰ ਇਨਫੋਰਮੇਸ਼ਨ ਸੀਗੀਆਂ ਉੱਥੇ ਦੇ ਫੌਜ ਦੇ ਅਦਾਰਿਆਂ ਦੇ ਹਿਸਾਬ ਨਾਲ ਸਾਨੂੰ ਉਹਨਾਂ ਦੀ ਇਨਫੋਰਮੇਸ਼ਨ ਮਿਲ ਗਈ, ਤਾਂ ਹੀ ਅਸੀਂ ਉੱਨੀ ਸੌ ਇਕਹੱਤਰ ਦੀ ਲੜਾਈ ਜਿੱਤ ਪਾਏ।
ਬਿਲਕੁਲ। ਬਿਲਕੁਲ ਬਿਲਕੁਲ।
ਔਰ ਸੈਕੰਡਲੀ ਅਗਰ ਇਹ ਗੱਲ ਕਹੀਏ ਤੇ ਇਹ ਜਿਹੜਾ ਅ, ਆਪਾਂ ਰਾਅ ਨੇ ਪਤਾ ਲਾਇਆ ਵੀ ਹਾਂ ਵੀ ਕਿੱਦਾਂ ਇਹਦੀ ਲੜਾਈ ਜਿਹੜੀ ਹੈਗੀ ਹੈ ਅ, ਜਸੂਸੀ ਅੰਦਰੋਂ ਅੰਦਰੂਨੀ ਕਰਕੇ ਤਾਂ ਹੀ ਇਹ ਜਿੱਤ ਪਾਏ ਉਹ ਲੜਾਈ।
ਬਿਲਕੁਲ।
ਔਰ ਇਹ ਸੁਪਰੀਮ ਕੋਰਟ ਨੇ ਜਿਹੜੀ ਅ, ਹਦਾ- ਜਿਹੜੀ ਅਪੀਲਾਂ ਲੱਗੀਆਂ ਸੀ ਬੜੇ, ਜਿਹਦੇ ਚ ਆਪਾਂ ਰਾਹੁਲ ਗਾਂਧੀ ਦੀ ਵੀ ਗੱਲ ਕਰਦੇ ਹਾਂ ਕਿ ਉਹਦੇ ਉੱਤੇ ਵੀ ਪੈਗਾਸਸ ਲਾਇਆ ਹੋਇਆ ਸੀ, ਪਰ ਉਹਨਾਂ ਨੇ ਕਲੀਅਰ ਜਦੋਂ ਕਰ ਹੀ ਦਿੱਤੀ ਗੱਲ ਵੀ ਭਾਈ ਤੁਸੀਂ ਪੈਗਾਸਸ ਲਾਇਆ ਤੁਹਾਡਾ ਉਹ ਠੀਕ ਹੈ, ਪਰ ਕਿਸੇ ਦੀ ਜਾਤੀ ਜ਼ਿੰਦਗੀ ਵੱਲ ਨਹੀਂ ਤੁਸੀਂ ਕੋਈ ਇਹੋ ਜਿਹਾ ਕਰ ਸਕਦੇ। ਬਾਕੀ ਜਿਹੜਾ ਹੈਗਾ ਸੁਪਰੀਮ ਕੋਰਟ ਨੇ ਜੋ ਕਿਹਾ ਵੀ ਇਹ ਜਾਇਜ਼ ਹੈ, ਜਸਟ ਉਹਦਾ ਮੇਨ ਕਾਰਨ ਇੱਕੋ ਹੀ ਹੈਗਾ ਕਿ ਇਹ ਅੱਜ ਦੀ ਡੇਟ ਦੇ ਵਿੱਚ ਜਿਹੜੀ ਟੈਕਨੋਲੋਜੀ ਹੈ ਸਾਨੂੰ ਅੱਜ ਇੱਥੇ ਲੈ ਕੇ ਆਈ ਹੈ।
ਜੀ, ਜੀ,
ਅਗਰ ਇਹ ਟੈਕਨੋਲੋਜੀ ਨਾ ਹੋਵੇ, ਇਹੋ ਜਿਹੇ ਸੌਫਟਵੇਅਰ ਨਾ ਹੋਣ, ਜਿਵੇਂ ਕੰਪਿਊਟਰ ਯੁੱਗ ਆਇਆ, ਅਗਰ ਕੰਪਿਊਟਰ ਯੁੱਗ ਦੇ ਵਿੱਚ ਅਗਰ ਅੱਜ ਕੰਪਿਊਟਰ ਨੇ ਕਿੰਨੀ A I ਨੇ ਤਰੱਕੀ ਕੀਤੀ ਹੈ, ਰੋਬੋਟ ਆ ਗਏ, ਜ਼ਬਰਦਸਤ ਚੀਜ਼ਾਂ ਆ ਗਈਆਂ। ਅੱਜ ਅਗਰ ਅਸੀਂ ਉਹਨਾਂ ਦੇ ਮੁਕਾਬਲੇ ਅਗਰ ਉਹਨਾਂ ਦਾ ਬਰਾਬਰੀ ਨਹੀਂ ਕਰਾਂਗੇ, ਸਾਡਾ ਦੇਸ਼ ਨਹੀਂ ਤਾਂ ਸਾਡੇ ਦੇਸ਼ ਦੀ ਡਿਵੈਲਪਮੈਂਟ ਕਿੱਦਾਂ ਹੋਏਗੀ?
ਬਿਲਕੁਲ।
ਤੇ ਇਹ ਬੜਾ ਜ਼ਰੂਰੀ ਹੈ। ਤੋ ਇਸ ਕਰਕੇ ਉਹਨਾਂ ਦਾ ਵੀ ਜਿਹੜਾ ਇਹ ਐਲਾਨ ਡਿਸੀਜਨ ਹੈ, ਜਿਹੜੀ ਉਹਨਾਂ ਦੀ ਜੱਜਮੈਂਟ ਵੀ ਆਈ ਹੈ, ਉਹ ਬਹੁਤ ਵਧੀਆ ਜੱਜਮੈਂਟ ਹੈ।